200 ਰੁਪਏ ਦੀ ਭਾੜੇ ਵਾਲੀ ਸਵਾਰੀ ਨੇ ਈ ਰਿਕਸ਼ਾ ਖੋਹਣ ਦੀ ਨੀਅਤ ਨਾਲ ਅਪਾਹੇ 'ਚ ਈ ਰਿਕਸ਼ਾ ਚਾਲਕ ਦਾ ਕੀਤਾ ਕਤਲ ਦੋ ਬੱਚਿਆਂ ਕੋਲੋਂ ਖੋਇਆ ਪਾਪ ਦਾ ਸਾਇਆ ਈ ਰਿਕਸ਼ਾ ਲਿਆਸੀ ਕਿਸ਼ਤਾ ਉੱਪਰ ਮਾਮਲਾ ਬਟਾਲਾ ਦੇ ਗਾਂਤੀ ਨਗਰ ਕੈਂਪ ਦਾ ਹੈ ਜਿੱਥੋਂ ਦੇ ਰਹਿਣ ਵਾਲੇ ਪਰਮਜੀਤ ਸਿੰਘ ਪੰਮਾ ਜੋ ਇੱਕ ਈ ਰਕਸ਼ਾ ਚਲਾਉਣ ਦਾ ਕੰਮ ਕਰਦਾ ਸੀ ਜਿਕਰ ਜੋ ਹੈ ਕਿ ਅਪਾਹਿਜ ਪਰਮਜੀਤ ਸਿੰਘ ਪੰਮਾ ਜੋ ਇੱਕ ਵਿਅਕਤੀ ਨੂੰ 2500 ਰੁਪਏ ਤੇ ਕਿਰਾਇਆ ਕਰ ਉਸ ਨੂੰ ਉਸ ਦੇ ਠਿਕਾਣੇ ਤੇ ਪਹੁੰਚਾਉਣ ਲਈ ਜਾ ਰਿਹਾ ਸੀ ਪਰ ਉਸ ਸਵਾਰੀ ਨੇ ਰਕਸ਼ਾ ਕੋਣ ਦੀ ਨੀਤ ਨਾਲ ਪਰਮਜੀਤ ਸਿੰਘ ਪੰਮਾ ਨੂੰ ਲੋਚ ਆਪਣੇ ਹੱਥ ਧੱਕਾ ਦੇ ਦਿੱਤਾ ਤੇ ਰਕਸ਼ਾ ਲੈ ਕੇ ਉੱਥੋਂ ਫਰਾਰ ਹੋ ਗਿਆ ਮਰਤਕ ਦੇ ਪਿੱਛੇ ਉਸ ਦੀ ਪਤਨੀ ਅਤੇ ਦੋ ਬੱਚੇ ਇੱਕ ਬੇਟਾ ਦਾ ਸਾਕਤੀ ਰਸਾਲਤੀ ਬੇਟੀ ਹੈ ਜਾਣਕਾਰੀ ਉਸਾਮਰ ਤੱਕ ਨੇ ਈ ਰਕਸ਼ਾ ਜੋ ਖਰੀਦਿਆ ਸੀ ਅਜੇ ਉਸ ਦੀਆਂ ਕਿਸ਼ਤਾਂ ਨਹੀਂ ਹੋਈਆਂ ਸਨ ਤੇ ਹਿੰਦ ਤੱਕ ਦੇ ਪਰਿਵਾਰ ਦੇ ਮੈਂਬਰਾਂ ਅਤੇ ਮੋਹੱਲੇ ਦੇ ਮਹੱਤਵਪੂਰਨ ਵਿਅਕਤੀਗਲੋਂ ਇਨਸਾਫ਼ ਦੀ ਮੰਗ ਕੀਤੀ ਹੈ ਉਤਰ ਵਿਗਿਆਨੀ ਮੰਗ ਕਰਦੇ ਹੋਏ ਕਿਹਾ ਕਿ ਪਰਮਜੀਤ ਸਿੰਘ ਪੰਮਾ ਦੇ ਪਰਿਵਾਰ ਦੀ ਹਾਲਤ ਬਹੁਤ ਜ਼ਿਆਦਾ ਇਸ ਲਈ ਇਨਾਂ ਦੀ ਮਦਦ ਹੋਣੀ ਚਾਹੀਦੀ ਹੈ ਉਤਰ ਖਾਣਾ ਸ਼ੇਪਾਂ ਦੇ ਐਸ. ਜੀ. ਸਿੰਘ ਨੇ ਹੁੰਦਕਲ ਬਤ ਕਰਦੇ ਹੋਏ ਦਰਸ਼ਕ ਨੱਤਕ ਪਰਮਜੀਤ ਸਿੰਘ ਦਾ ਹੀ ਰਖਸ਼ਾਂ ਬ੍ਰਾਮਿਤ ਕਰ ਲਿਆ ਗਿਆ ਹੈ ਅਤੇ ਉਸ ਦੇ ਘਰ ਦੇ ਜਰਮਨਜੀ ਸਿੰਘ ਵਾਸੀ ਬਰੋਸਾਨੂ ਕਾਬੂ ਕਰ ਮਾਮਲਾ ਤਰਜ ਕਰ ਲਿਆ ਗਿਆ ਹੈ ਜਿੱਕਰ ਜੋ ਨੱਤਕ ਦੀ ਲਾਸ਼ ਅਜੇ ਤੱਕ ਨਹਿਰ ਚੋਂ ਬਰਾਮਦ ਨਹੀਂ ਹੋਈ ਹੈ ਇਹ ਮੇਰੇ ਆਪਣੇ ਪਰਮਜੀਤ ਪੰਮਾ ਇਹ ਮੁੰਡਾ ਜਿਹੜਾ ਲਤੋਂ ਕਮਜ਼ੋਰੀ ਤੇ ਟੈਂਪੋ ਵੇ ਇਰਸਕਾ ਚਲਾਉਣ ਦਾ ਕੰਮ ਕਰਦਾ ਸੀ ਇਹਨਾਂ ਦਾ ਮਨੋ ਪਰਸਵਰ ਪੜਾ ਦਾ ਰੱਬਾ ਅਜੀਤ ਪਾਲ ਨਾਲ ਕੱਲ ਮੈਂ ਨਾਲ ਗੱਲ ਕੀਤੀ ਆ ਕਿ ਮੇਰਾ ਭਰਾ ਜਰਵ ਇਹ ਕੱਲ ਦਾ ਪਰਸੋਂ ਦਾ 15 ਤਰੀਕ ਦਾ ਗਿਆ ਹੋਇਆ ਵਾ ਆਟੋ ਲੈ ਕੇ ਤੇ ਘਰ ਵਾਪਸ ਨਹੀਂ ਆਇਆ ਹੈ ਗੜਾ ਤੁਸੀਂ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਚੌਂਕੀ ਚ ਤਲਾਹ ਕਰ ਦਿਓ ਕਿਉਂਕਿ ਉਹਨਾਂ ਸਰਪ੍ਰਿੰਦੀ ਦੀ ਰਿਪੋਰਟ ਕਵੀ ਸਾਡਾ ਬੰਦਾ ਘਰ ਨਹੀਂ ਵਾਪਸ ਆਇਆ ਉਹ ਚੌਂਕੀ ਜਾ ਕੇ ਉਹਨਾਂ ਲਿਖਾਇਆ ਕਿ ਸਾਡਾ ਜੀ ਮੇਰਾ ਭਰਾ ਪਰਸੋਂ 15 ਤਰੀਕ ਦਾ ਘਰ ਗਿਆ ਹੈਗਾ ਤੇ ਉਹ ਘਰ ਵਾਪਸ ਨਹੀਂ ਆਇਆ ਹੈਗਾ ਉੱਥੇ ਰਿਪੋਰਟ ਲਿਖਾ ਕੇ ਐਪਲੀਕੇਸ਼ਨ ਲਿਖਾ ਕੇ ਇਹਨਾਂ ਨਾਲ ਬਾਅਦ ਦੇਖਭਾਲ ਕਰਨ ਦਾ ਫੇਰ ਨਾ ਸਾਡੇ ਪੁੱਸ ਪੁੱਛ ਗੈਸ ਕਰਨ ਵਾਸਤੇ ਗਈ ਹੋਈ ਨਾ ਇਹਨਾਂ ਨੂੰ ਤੋਂ ਸੜੀ ਪਟ્રોલ ਪੰਪ ਤੇ ਆਪਣਾ ਜਿਹੜਾ ਹੀ ਰਸਕਾ ਉਹ ਦੇਖ ਲੈ ਦੇਖ ਲਿਆ ਵਾ ਉਹਦੇ ਲੱਗੇ ਕੋਈ ਬਜ਼ੁਰਗ ਸੀ ਜਿਹੜਾ ਇਹਨਾਂ ਤੇ ਘਰ ਪਹਿਲਾਂ ਵੀ ਆ ਚੁੱਕਿਆ ਸੀ ਤੇ ਇਹਨਾਂ ਨੇ ਉਹ ਬਜ਼ੁਰਗ ਨੂੰ ਪਛਾਣ ਲਿਆ ਸੀ ਉਹ ਬਜ਼ੁਰਗ ਨੂੰ ਉਹਨਾਂ ਨੇ ਉੱਥੇ ਕਾਬੂ ਕਰ ਲਿਆ ਨਾਲ ਹੀ ਉਹ ਹੀ ਰਸਕਾ ਫੜ ਲਿਆ ਆਪਣਾ ਕਿ ਇਹ ਰਸਕਾ ਤਾਂ ਸਾਡਾ ਵਾ ਉਹਨਾਂ ਮੈਨੂੰ ਉਹਨਾਂ ਨੇ ਇੰਚਾਰਜ ਨੂੰ ਫੋਨ ਕੀਤਾ ਕਿ ਭਾਈ ਇਹ ਬੰਦਾ ਫੜਿਆ ਹੋਇਆ ਨਾਲ ਹੜਾ ਜਿ ਰਸਕਾ ਵੀ ਇੱਥੇ ਮਿਲ ਗਿਆ ਚੌਕੀ ਇੰਚਾਰਜ ਸੁਖਰਾ ਸਿੰਘ ਜਿਹੜੇ ਨੇ ਸਮਝ ਚੋਕੇ ਲਈ ਉਹ ਉਹਨਾਂ ਨਾਲ ਗਿਆ ਆਪਣੇ ਪੁਲਿਸ ਪਾਰਟੀ ਨਾਲ ਉਹਨਾਂ ਆਪਣਾ ਬੰਦਾ ਫੜ ਕੇ ਤਬ ਚੌਕੀ ਲਾ ਕੇ ਬਿਠਾ ਲਿਆ ਉਹਨੇ ਦੱਸਿਆ ਕਿ ਇਹ ਮੇਰਾ ਰਿਸਕ ਇਹ ਰਸਕਾ ਨਹੀਂ ਹੈਗਾ ਇਹ ਮੇਰਾ ਪਹਿਲਾਂ ਮੇਰਾ ਇਹ ਰਸਕਾ ਮੇਰਾ ਪਹਿਲਾਂ ਚੋਰੀ ਹੋ ਚੁੱਕਿਆ ਤੇ ਇਹ ਮੇਰੇ ਜਵਾਈ ਦਾ ਕੰਮ ਹੈ ਕਿਉਂਕਿ ਜਵਾਈ ਮੇਰੇ ਨਾਲ ਮੇਰਾ ਪਹਿਲਾਂ ਵੀ ਰਸਕਾ ਵਿੱਚ ਹੈ ਤੇ ਉਹ ਉਹਨਾਂ ਚੈਂਬਰ ਚੌਕੇ ਚ ਪਹਿਲਾਂ ਦੀ ਗੱਲਬਾਤ ਉਹਨਾਂ ਦੀ ਹੋਈ ਸੀ ਤੇ ਉਹਨਾਂ ਨਾਲ ਬਾਅਦ ਚ ਉਹਨੂੰ ਜਰਮਨਜੀਤ ਜਰਾਰਾ ਜੁਵਾਈ ਸੀ ਪੁਲਿਸ ਨੇ ਉਹਨੂੰ ਬੁਲਾਇਆ ਉਹਦੇ ਉਹਨੂੰ ਜਾ ਕੇ ਫੜ ਕੇ ਲਿਆਂਦਾ ਘਰੋਂ ਤੇ ਉਹਨਾਂ ਜਾ ਕੇ ਜਦੋਂ ਪੁੱਛ ਗਿਆ ਚਾਹਣਾ ਪੁਲਿਸ ਨੇ ਆਪਣੀ ਤਾਰਨਾ ਨਾ ਪੁੱਛਿਆ ਤੇ ਫਿਰ ਉਹਨਾਂ ਦੱਸਿਆ ਕਿ ਮੈਂ ਜਦਾਂ 250 ਰੁਪਏ ਵਿੱਚ ਆਪਣਾ ਨੁਕਰਾ ਕੇ ਖੜਿਆ ਸੀ ਕਿਉਂਕਿ ਆਂਦਾ ਡੈਲੀ ਕੈਂਪ ਦੇ ਵਿੱਚ ਹੀ ਉਹਨੂੰ ਜਹਾ ਪਛਾਣੀ ਉਹਨੇ ਪਹਿਲਾਂ ਹੀ ਕਿਧਰ ਲਾਈ ਦੀ ਸੀ ਤਾਰ ਲਾਈ ਦੀ ਸੀ ਕਿ ਹ ਹਲਤੂ ਕਮਜ਼ੋਰ ਹੈ ਤੇ ਮੈਂ ਰਾ ਇਹ ਰਸਕਾ ਫੋੜਾ ਮੈਂ ਉਹਨੇ ਬੱਸ ਸਟੈਂਡ ਜਾ ਕੇ ਤੇ ਉਹ ਕੋਈ ਇਹ ਰਸਕਾ ਕਰਾ ਕੇ 250 ਰੁਪਏ ਚਨੋ ਲੋ ਉਹ ਲੈ ਗਿਆ ਕਿ ਮੈਂ ਲੋਚਾ ਪਜਰਾ ਨਾਲੋਂ ਲੈਣਾ ਹੈ ਸਮਾਨ ਲੈਣਾ ਕੋਈ ਉਹ ਇਹਨਾਂ ਚੱਲ ਗਿਆ ਤਾਂ ਉਹ ਲੋਚਾ ਪੜੀ ਨੈੜ ਤੇ ਜਾ ਕੇ ਤੇ ਉਹਨੇ ਇਹ ਰਸਕਾ ਫੋੜ ਕੇ ਤੁਹਾਨੂੰ ਨੈੜ ਤੇ ਧੱਕਾ ਦਿੱਤਾ ਆਹੀ ਬਾਜ਼ਾ ਗੁਰਦਪਤੀ ਸੇਖਾ ਥਾਣੇ ਚੋਂ ਨਾ ਦੇ ਨਾ ਪੁੱਛਦੀ ਪਰਚਾਦਰ ਚ ਕਰਾਇਆ ਆਹੀ ਅਗੋ ਪ੍ਰਸ਼ਾਸਨ ਅਗੇ ਇਹੇ ਬੇਨਤੀ ਕਰਾਂਗੇ ਕਿ ਬਦਰ ਮਾਤਰ ਗਰੀਬ ਨਾ ਇਹਨਾਂ ਦੀ ਵਾਤਵਾਤ ਜਿਹੜੀ ਮੱਤ ਹੋ ਸਕਦੀ ਹੈ ਨਾ ਕਰਨ ਇਹਨਾਂ ਨੂੰ ਸਾਫ ਜੋ ਬੰਦਾ ਕਾਬੰਦੀ লাশ ਬਰਾਮਦ ਕੀਤੀ ਜਾਵੇ ਹਜੇ ਤੱਕ লাশ ਨਹੀਂ ਮਿਲੀ ਜੀ ਮੁੰਡੇ ਵੀ ਸਾਡੇ ਫੇਰ ਦੇ ਗਏ ਹੋਏ ਨਾ ਪਹਿਲਾਂ ਦੋ ਜਣੇ ਸਾਡੇ ਘਰ ਆਏ ਆ ਸਰਦਾਰ ਜੇ ਆਏ ਆ ਤੇ ਅਗਲੇ ਦਿਨ ਨਾ ਕੀ ਉਹ 7 ਵਜੇ ਨਾ ਕੰਮ ਤੇ ਚੱਲ ਗਿਆ ਆ ਮੈਂ ਤਾਂ ਮੇਰਾ ਘਰ ਵਾਲਾ ਪਰਮਜੀਤ ਕੰਮ ਤੇ ਚੱਲ ਗਿਆ 7 ਵਜੇ ਆਪਾਂ ਢੀਕਦੇ ਰਹੇ ਸਾਰੀ ਦੁਪਹਿਰ ਆਇਆ ਨਹੀਂ ਸ਼ਾਮੇ ਵੀ ਢੀਕਦੇ ਰਿਹਾ ਚਲਾ ਜਾਏਗਾ ਕਿਤੇ ਦੂਰ ਗੇੜਾ ਲੈ ਕੇ ਗਿਆ ਆ ਘਰ ਆਇਆ ਨਹੀਂ ਅਗਲੇ ਦਿਨ ਅਸੀਂ ਆ ਫੇਰ ਢੀਕਦੇ ਰਿਹਾ ਚਲ 10 11 ਵਜੇ ਆ ਜਾਏਗਾ ਫੇਰ ਨਹੀਂ ਆਇਆ ਸੀ ਫੇਰ ਰਿਪੋਰਟ ਲਖਾਨਗੇ ਚੁੰਗੀ ਤੇ ਨਾ ਕਿਥੇ ਰਿਪੋਰਟ ਲਖਾ ਕੇ ਫੇਰ ਵੀ ਆਪਾਂ ਲਵਦੇ ਰਹੇ ਨਾ ਕੀਏ ਤੋਂ ਪਸੜੀ ਵਾਲ ਲਗੇ ਆ ਉਧਰੋਂ ਲਵਦੇ ਲਵਦੇ ਹਨ ਨਾ ਪੈਟਰੋਲ ਪੰਪ ਲੱਭਾ ਉਥੇ ਸਾਡਾ ਉਹੀ ਸਰਦਾਰ ਭਾਈ ਨਾ ਕਿ ਨਾ ਸਾਡਾ ਏਟੋ ਦੇ ਆਲੇ ਦੁਆਲੇ ਘੁੰਮੰਦਿਆ ਸੀ ਏਟੋ ਪਛਾਣ ਲਿਆ ਉਹ ਪੈਨਾਂ ਆ ਕੀ ਉਹ ਉਹਨਾਂ ਨੂੰ ਕਿਹਾ ਟੈਟੋ ਆ ਜਿੱਦ ਅਸੀਂ ਟੈਟੋ ਦੇ ਲਾਗੇ ਪਹੁੰਚੇ ਉੱਥੇ ਸਾਰਾ ਕੁਝ ਬੈਟਰੀਆਂ ਵਗੈਰਾ ਸਾਰਾ ਕੁਝ ਕੱਢ ਲਿਆ ਦਾ ਹੀ ਉਹਨਾਂ ਨੇ ਫਿਰ ਅਸੀਂ ਕੁਲਸਵਾਲਿਆਂ ਨੂੰ ਫੋਨ ਕੀਤਾ ਕਾਰ ਵਾਲਿਆਂ ਨੂੰ ਕੀਤਾ ਉਹਨਾਂ ਨੇ ਆਏ ਫਿਰ ਅਸੀਂ ਚੁੰਗੀ ਤੇ ਫੇਰ ਗਏ ਆ ਸਾਰੇ ਜਣੇ ਫਿਰ ਉਹਨਾਂ ਨੇ ਦੱਸਿਆ ਬਾਪੂ ਨੇ ਤੇ ਮੇਰੇ ਜਵਾਈ ਨੇ ਸਾਰਾ ਕੁਝ ਇਹ ਕੀਤਾ ਆ ਫਿਰ ਉਹ ਜਿਹੜਾ ਜਵਾਈ ਸਾਰੀ ਦਿਹਾੜੀ ਮੰਨਿਆ ਨਹੀਂ ਫਿਰ ਰਾਤ ਮੰਨਿਆ ਜਾ ਕੇ ਤੇ ਮੈਂ ਇਦਾਂ ਦਾ ਨੂੰ ਪੈਸੇ ਦਾ ਲਾਲਚ ਦੇ ਕੇ ਨਾ ਤੇ 250 ਚ ਤੇ ਮੈਂ ਉਹ ਪਿੰਡ ਚ ਲੈ ਗਿਆ ਆ ਕਿ ਨਾਰ ਦੇ ਕੰਡੇ ਜਾ ਕੇ ਤੁਹਾਨੂੰ ਮੈਂ ਧੱਕਾ ਮਾਰਦਾ ਆ ਕਿਦਾਂ ਦੀ ਗੱਲ ਆ ਕਿਦੰਦੇ ਘਰੋਂ ਫੇਰ ਧੱਕਾ ਪਰਸੋਂ ਦੇ ਕੇ ਦੇ ਆ ਸ਼ਨੀਵਾਰ ਗਏ ਦੇ ਤੇ ਕੱਲ ਦੀ ਗੱਲ ਆ ਨਾ ਕੀ ਮੈਂ ਰੰਜੀਸ਼ ਹੀ ਉਹਨਾਂ ਦੀ ਨਹੀਂ ਨਹੀਂ ਸਰ ਕੀ ਚਾਹੁੰਦੇ ਹੋ ਇਨਸਾਫ ਇਨਸਾਫ ਦੋ ਹੁਣ ਮੈਂ ਕਿਹਨੇ ਬੱਚੇ ਆ ਆ ਡਰ ਕੇ ਨਾ ਮਾਰੀ ਨਹੀਂ ਅਸੀਂ ਚੰਗੀ ਨਹੀਂ ਕੀਤੀ ਆਪਨੀ ਮਿਹਨਤ ਕਰਕੇ ਖਾਣ ਦੇ ਦੇ ਕਿੰਨੇ ਬੱਚੇ ਤੁਹਾਡੇ ਦੋ بیٹے ਕਿ ਦੋ ਬੱਚੇ ਇੱਕ ਬੇਟੀ ਇੱਕ ਬੇਟਾ ਕਿੰਨੀ ਕਿੰਨੀ ਉਮਰ ਇੱਕ ਦੀ 13 ਸਾਲ ਹੈ ਇੱਕ 10 ਸਾਲ ਦਾ ਹੈ